ਆ ਗੱਡੀ ਟ੍ਰਾਇਲ ਦੇ ਉੱਤੇ ਮਿਲੀ ਹੈ ਕਿ ਅੱਗ ਲੱਗੀ ਹੈ ਜੀ। ਨਿਊਜ਼ੀਲੈਂਡ ਦੀ ਸਭ ਤੋਂ ਵੱਡੀ ਡੈਰੀ ਕੰਪਨੀ ਫੰਟੈਰਾ। ਤੇ ਥੱਲੇ ਇਹਨਾਂ ਨੇ ਪੱਕਾ ਫਿੱਟ ਕੀਤਾ ਸੀ, ਪਰ ਥੱਲੇ ਗਲ ਗਿਆ।
Whew, I made it. <laughs> Okay, so Dylan, you stay on this side and
ਗੋਰੇ ਚਾਰ ਪੰਜ ਗੋਰੇ ਇਦਾਂ ਦੇ ਮਿਲੇ ਜਿਹਨੇ ਖੁੱਲੇ ਛੱਡੇ ਸੀ ਕੁੱਤੇ। ਇਹ ਰੂਲ ਰਾਲ ਸਾਰੇ ਹੀ ਤੋੜਦੇ ਆ। ਜਿਹੜੇ ਇੱਥੇ ਆ ਗਏ ਮੇਰੇ ਵੀਰ ਭਰਾ, ਉਹਨਾਂ ਦਾ ਜ਼ਿਆਦਾ ਪਤਾ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਏ ਆ ਜੀ ਨਿਊਜ਼ੀਲੈਂਡ ਵਾਈਕਾਟੋ ਰਿਵਰ ਟ੍ਰਾਇਲ। ਇਹ ਸ਼ੁਰੂ ਹੁੰਦੀ ਹੈ ਨਾਰੂਵਈਆ ਤੋਂ ਤੇ ਨਾਰੂਵਈਆ ਤੋਂ ਵਾਈਕਾਟੋ ਰਿਵਰ ਦੇ ਨਾਲ ਨਾਲ ਚੱਲਦੀ ਹੈ, ਹੈਮਿਲਟਨ ਦੇ ਗਾਰਡਨ 'ਚ ਜਾ ਕੇ ਮੁੱਕਦੀ ਹੈ। ਤੇ ਆ ਇੱਥੇ ਹੁਣ ਆਪਾਂ ਸ਼ੁਰੂ ਕਰਨ ਲੱਗੇ ਆ। ਆਹ ਆਪਣਾ ਖੜਾ ਸਾਈਕਲ ਤੇ ਆ ਇੱਥੋਂ ਦਾ ਵਿਊ ਹੈ। ਤੇ ਪਾਰਕਿੰਗ ਲਾਤੀ ਗੱਡੀ ਤੇ ਹੁਣ ਇੱਥੋਂ ਆਪਾਂ ਕਰਾਂਗੇ ਸ਼ੁਰੂ New Zealand Great Waikato River Trail. ਬਹੁਤ ਸੋਹਣਾ ਮਾਹੌਲ ਹੈ ਇੱਥੋਂ ਦਾ, ਤੁਸੀਂ ਦੇਖ ਸਕਦੇ ਆ। ਹਾਂਜੀ, ਆ ਇੱਥੋਂ ਸ਼ੁਰੂ ਹੁੰਦਾ ਵਾ ਟਰੈਕ ਜਿਹੜਾ ਸਹੀ, ਤੇ ਪਾਰਕਿੰਗ ਇਹਦੇ ਪਿੱਛੇ ਲੱਗਦੀ ਥੋੜ੍ਹੀ ਜਿਹੀ, ਉਹ ਪਾਰਕ ਰੀਕ੍ਰੀਏਸ਼ਨ ਰਿਜ਼ਰਵ ਆ। ਇਹਦੇ ਉੱਤੇ ਤੁਸੀਂ ਸਾਰਾ ਕੁਛ ਵਾਕ ਵੀ ਕਰ ਸਕਦੇ ਆ, ਸਾਰਾ ਕੁਝ ਲਿਜਾ ਸਕਦੇ ਆ। ਇੱਥੋਂ ਸ਼ੁਰੂ ਹੁੰਦੀ ਹੈ ਜੀ। ਚਲੋ ਅੱਗੇ ਦੇਖਦੇ ਆ। ਇਹ ਆ ਜੀ ਪੈਰੀ ਬ੍ਰਿਜ। ਇਹ ਇਕੱਲਾ ਤੁਰਨ ਫਿਰਨ ਵਾਲਿਆਂ ਵਾਸਤੇ ਤੇ ਸਾਈਕਲ ਵਾਲਿਆਂ ਵਾਸਤੇ, ਸੈਰ ਸੂਰ ਕਰਦੇ ਜਿਹੜੇ ਉਹਨਾਂ ਵਾਸਤੇ ਬਣਾਇਆ ਆ। ਕਈ ਇੱਥੋਂ ਵੇਖ ਕੇ ਇਹਨੂੰ ਮੁੜ ਜਾਂਦੇ। ਤਕਰੀਬਨ ਪੰਜ ਕਿਲੋਮੀਟਰ ਦੀ ਵਾਟ ਤੇ ਆ ਪਾਰਕਿੰਗ 'ਚੋਂ। ਤੇ ਹੁਣ ਰਿਵਰ ਦੇ ਪਰਲੇ ਪਾਸੇ ਚੱਲ ਜਾਣਾ। ਤੇ ਆ ਇੱਥੇ ਇਹਨਾਂ ਨੇ ਇੱਕ ਸਾਈਕਲ ਲਾਉਣ ਵਾਸਤੇ ਬਣਾਇਆ, ਕੋਈ ਵੇਖ ਕੇ ਬਹਿ ਬੂ ਕੇ ਇੱਥੇ ਮੁੜ ਜਾਂਦੇ ਕਈ, ਜਿਹਨਾਂ ਛੋਟੀ ਰਾਈਡ ਕਰਨੀ ਆ। ਚਲੋ ਆਪਾਂ ਅੱਗੇ ਚੱਲਦੇ ਹਾਂ, ਦੇਖਦੇ ਹਾਂ।
ਇਹ ਹੈ ਜੀ ਬ੍ਰਿਜ ਦੇ ਉੱਪਰ ਦਾ ਵਿਊ। ਕਿਆ ਬਾਤ ਆ, ਸਵੇਰ ਦਾ ਟਾਈਮ ਹੈ ਤੇ ਠੰਡ ਪੂਰੀ ਆ ਤੇ ਪੂਰੀ ਗੱਲਬਾਤ ਹੈ। ਆ ਜਿਹੜੀ ਤੁਸੀਂ ਪਿੱਛੇ ਰਿਵਰ ਵੇਖ ਰਹੇ ਆ, ਵਾਈਕਾਟੋ ਰਿਵਰ, ਇਹ ਪੋਰਟ ਵਾਈਕਾਟੋ ਤੋਂ ਚੱਲਦੀ ਆ ਤੇ ਟਾਪੂ ਲੇਕ ਦੇ ਨਾਲ ਮਿਲ ਜਾਂਦੀ ਆ। ਤਕਰੀਬਨ ਤਿੰਨ ਸੌ ਕਿਲੋਮੀਟਰ ਲੰਮੀ ਆ ਇਹ, ਪੌਣੇ ਕੁ ਤਿੰਨ ਸੌ ਤਿੰਨ ਸੌ ਦੇ ਕਰੀਬ। ਤੇ ਜਿਹੜਾ ਇਹ ਇਹਨਾਂ ਨੇ ਟ੍ਰੇਲ ਬਣਾਇਆ, ਇਹਦੇ ਨਾਲ ਨਾਲ ਹੀ ਜਾਂਦਾ ਸਾਰੇ ਰਾਹ, ਤੇ ਹੈਮਿਲਟਨ ਤੋਂ ਜਾ ਕੇ ਥੋੜ੍ਹਾ ਜਿਹਾ ਵੱਖਰਾ ਹੋ ਜਾਂਦਾ ਵਾ। ਤੇ ਇਹ ਨਾ ਸਾਰਾ ਜਿਵੇਂ ਸੀਮੈਂਟ ਵਾਲਾ ਬਣਾਇਆ ਵਾ, ਇਹਦੇ ਉੱਤੇ ਦੂਜੇ ਸਾਈਕਲ ਵੀ ਲਿਆ ਸਕਦੇ ਤੁਸੀਂ ਰੇਸ ਵਾਲੇ। ਤੇ ਆਪਣੇ ਕੋਲ ਇਹੀ ਆ ਮਾਊਂਟੇਨ ਬਾਈਕਿੰਗ ਵਾਲਾ, ਤੇ ਦੂਜਾ ਵੀ ਆ ਸਕਦਾ ਆ। ਨਾਲ ਨਾਲ ਸਾਰੇ ਰਾਹ। ਸਵੇਰ ਦਾ ਟਾਈਮ ਹੈ ਤੇ ਬਹੁਤ ਸ਼ਾਂਤੀ ਆ। ਜਿਹੜੀ ਇਹਨਾਂ ਦੇਸ਼ਾਂ ਦੀ ਵਧੀਆ ਗੱਲ ਹੈ ਨਾ, ਤੇ ਨਾ ਆਪਾਂ ਨੂੰ ਇਹਨਾਂ ਦੇਸ਼ਾਂ 'ਚ ਕੋਈ ਗਾਈਡ ਚਾਹੀਦਾ ਹੁੰਦਾ ਤੇ ਨਾ ਆਪਾਂ ਔਨਲਾਈਨ ਜਿਹੜਾ ਵੇਖ ਕੇ, ਤੇ ਇਹਨਾਂ ਨੇ ਥਾਂ ਥਾਂ 'ਤੇ ਬੋਰਡ ਵੀ ਲਾਏ ਹੁੰਦੇ ਆ। ਪਹਿਲਾਂ ਤੁਸੀਂ ਔਨਲਾਈਨ ਸਾਰੀ ਰਿਸਰਚ ਕਰੇ ਹੁੰਦੇ ਤੇ ਥਾਂ ਥਾਂ ਬੋਰਡ ਲਾਏ ਆ। ਇਹ ਇਹਨਾਂ ਨੇ ਉਹ ਸਾਰਾ ਲਿਖਿਆ ਵਾ ਕਿੰਨਾ ਟਾਈਮ ਲੱਗਣਾ ਅੱਗੇ, ਇੱਥੋਂ ਕਿੰਨਾ ਰਹਿ ਗਿਆ, ਸਾਰਾ ਮੈਪ ਵੀ ਬਣਾਇਆ ਨਾਲ ਨਾਲ। ਤੇ ਆਹ ਸਾਰਾ ਇਹਨਾਂ ਨੇ ਨਾਂ ਦਿੱਤਾ ਵਾ ਟੀ ਅਵਾ ਦਾ Great New Zealand River Ride. ਆਹ ਜਿਹੜਾ ਉੱਪਰ ਬ੍ਰਿਜ ਦੇਖ ਰਹੇ ਆ, ਇਹ ਹੈਗਾ ਜੀ ਸਟੇਟ ਹਾਈਵੇ ਵਨ, ਜਿਹੜਾ ਨਿਊਜ਼ੀਲੈਂਡ ਦਾ ਮੇਨ ਹਾਈਵੇ ਆ। ਇਹ ਥੱਲੇ ਦੀ ਜਾਵਾਂਗੇ ਆਪਾਂ, ਇਹਨਾਂ ਨੇ ਬਣਾਇਆ ਵਾ ਵੱਖਰਾ। ਇਹ ਮੇਨ ਹਾਈਵੇ ਇਹਨਾਂ ਦਾ, ਦੋ ਲੇਨਾਂ ਉੱਧਰ, ਦੋ ਉੱਧਰ। ਇਹ ਹੈ ਜੀ ਨਿਊਜ਼ੀਲੈਂਡ ਦੀ ਸਭ ਤੋਂ ਵੱਡੀ ਡੇਅਰੀ ਕੰਪਨੀ ਫੰਟੈਰਾ। ਇਹ ਸਾਰਾ ਨਿਊਜ਼ੀਲੈਂਡ ਕਹਿੰਦੇ ਇਹਦੇ ਸਿਰ 'ਤੇ ਹੀ ਚੱਲਦਾ। ਇਹ ਡੇਅਰੀ ਪ੍ਰੋਡਕਟ ਐਕਸਪੋਰਟ ਕਰਦੇ ਪਚਾਨਵੇਂ ਪਰਸੈਂਟ ਤੇ ਬਾਕੀ ਦਾ ਇੱਥੇ ਰੱਖਦੇ ਆ। ਆਹ ਇਹਨਾਂ ਨੇ ਬਣਾਇਆ ਫੰਟੈਰਾ ਦੇ ਚੇਅਰਮੈਨ ਦੀ ਯਾਦ ਦੇ ਵਿੱਚ, ਯਾਦਗਾਰੀ ਜਿੱਦਾਂ ਆਪਣੇ ਬਣਾ ਦਿੰਦੇ ਆ। ਇਹ ਹੈਗਾ ਜੀ ਟੀ ਰਾਪਾ ਹੈਮਿਲਟਨ ਦੇ ਵਿੱਚ, ਉਹਦੇ ਮਗਰਲੇ ਪਾਸੇ ਬਣਿਆ ਵਾ।
ਆ ਗੱਡੀ ਟਰੈਲ ਦੇ ਉੱਤੇ ਮਿਲੀ ਹੈ ਕਿ ਅੱਗ ਲੱਗੀ ਪਈ ਹੈ ਗੱਡੀ ਨੂੰ, ਅੱਗ ਲੱਗ ਕੇ ਸਵਾਹ ਹੋਈ ਪਈ ਹੈ। ਇੱਦਾਂ ਦੇ ਹਾਲਾਤ ਹੋ ਜਾਂਦੇ ਗੱਡੀ ਦੇ। ਕੀ ਕਾਰਨ ਹੋ ਸਕਦਾ ਇਹ ਤਾਂ ਪਤਾ ਨਹੀਂ, ਪਰ ਇੱਦਾਂ ਅੱਗ ਲੱਗ ਕੇ ਆਹ ਹਾਲਾਤ ਆ। ਆ ਕੇ ਇਹਨੇ ਰਿਮ ਵੀ ਲਾਹ ਕੇ ਲੈ ਗਿਆ ਕੋਈ, ਤੇ ਆ ਪਿੱਛੇ ਅੱਗੋਂ ਇਹਨਾਂ ਨੇ ਪੁਲਿਸ ਵਾਲਿਆਂ ਨੇ ਲਾਏ ਵੇ ਆ। ਸੀਟਾਂ ਦੇ ਵਿੱਚ ਵੇਖ ਸਕਦੇ ਆ ਕਿ ਪੂਰਾ ਨਿਕਲਿਆ ਆ। ਠੰਡ ਦਾ ਕਰਕੇ ਘੋੜਿਆਂ ਦੇ ਉੱਤੇ ਵੀ ਇਹਨਾਂ ਨੇ ਕੱਪੜੇ ਪਾਏ ਆ ਤੇ ਪੂਰਾ ਬੰਨਿਆ ਹੋਇਆ, ਪੂਰਾ ਬੈਲਟਾਂ ਪਾ ਕੇ ਕਿ ਡਿੱਗੇ ਨਾ। ਜਿਵੇਂ ਆਪਣੇ ਵੀ ਪਾ ਦਿੰਦੇ ਆ, ਪਸ਼ੂਆਂ ਦੇ ਉੱਤੇ ਝੁੱਲ ਪਾ ਦਿੰਦੇ ਆ, ਉੱਦਾਂ ਇਹਨਾਂ ਦੇ ਵੀ ਪਾਇਆ ਹੋਇਆ। ਠੰਡ ਹਜੇ ਵੀ ਬਹੁਤ ਆ, ਧੁੱਪ ਚੜ੍ਹ ਗਈ ਆ। ਆ ਰਾਹ 'ਤੇ ਜਾਂਦਿਆਂ ਜਾਂਦਿਆਂ ਨੂੰ ਆ ਨਾਲ ਨਾਲ ਇਹਨਾਂ ਦੇ ਆਇਆ ਘੋੜ ਸਵਾਰੀ ਵਾਲਾ, ਇੱਥੇ ਕਲਾਬਾਜ਼ੀਆਂ ਕਰਦੇ ਆ। ਤੇ ਇਹਦੇ ਵਿੱਚ ਇਹਨਾਂ ਨੇ ਆ ਸਾਰਾ ਜੁਗਾੜ ਬਣਾਇਆ ਹੋਇਆ ਇੱਥੇ ਆਪਦਾ। ਹੋ ਸਕਦਾ ਵੀਕਐਂਡ ਦੇ ਉੱਤੇ ਜਾਂ ਕਦੇ ਆਉਂਦੇ ਹੋਣ ਤਾਂ ਹੀ ਇੱਥੇ ਰਾਜ ਫਾਰਮ ਆਏ ਘੋੜੇ ਘਾੜੇ ਜਾ ਕੇ ਰੱਖੇ ਆ। ਆ ਮੈਂ ਆਪਾਂ ਪਹੁੰਚੇ ਹਾਂ ਰਸਤੇ ਦੇ ਵਿੱਚ ਇੱਕ ਕਾਰ ਪਾਰਕ ਆ ਹੈਮਿਲਟਨ ਦੇ ਵਿੱਚ ਹੀ, ਤੇ ਆ ਮਗਰਲੇ ਪਾਸੇ ਆ। ਇੱਥੋਂ ਹੁਣ ਵਾਪਸੀ ਕਰਾਂਗੇ, ਤਕਰੀਬਨ ਸਾਢੇ ਅਠਾਰਾਂ ਉੱਨੀ ਕਿਲੋਮੀਟਰ ਹੋ ਗਿਆ। ਇੱਥੋਂ ਵਾਪਸੀ ਥੋੜ੍ਹਾ ਜਿਹਾ ਰਹਿ ਗਿਆ, ਤਕਰੀਬਨ ਪੰਜ ਛੇ ਕਿਲੋਮੀਟਰ ਅੱਗੇ ਰਹਿ ਗਿਆ, ਕਿਉਂਕਿ ਅੱਗੇ ਆਪਾਂ ਨੂੰ ਮੇਨ ਰੋਡ ਪਾਰ ਕਰਨਾ ਪੈਣਾ, ਤਾਂ ਕਰਕੇ। ਤੇ ਅੱਗੇ ਹੈ ਵੀ ਕੋਈ ਖਾਸ ਗੱਲਬਾਤ ਨਹੀਂ ਹੈ, ਇਹ ਕਰਕੇ ਇੱਥੋਂ ਆਪਾਂ ਵਾਪਸੀ ਕਰਦੇ ਹਾਂ। ਆ ਪਿੱਛੇ ਕਾਰ ਪਾਰਕ, ਇੱਥੇ ਦੋ ਕੁ ਮਿੰਟ ਬਹਿੰਦੇ ਹਾਂ ਤੇ ਫਿਰ ਵਾਪਸ ਚੱਲਦੇ ਹਾਂ। ਤੇ ਆ ਇਹਨਾਂ ਨੇ ਪਿੱਛੇ ਗਰਾਊਂਡ ਵੀ ਬਣਾਇਆ ਵਾ। ਆ ਇੱਥੇ ਆਪਾਂ ਜਾਂਦੇ ਹੋਏ ਵੇਖਿਆ ਸੀਗਾ ਇੱਕ ਮੌਰੀਆਂ ਦੀ ਸਾਈਟ ਆ ਕੋਈ, ਇਹਨਾਂ ਨੇ ਬਣਾਏ ਆ ਆਪਦੇ ਚਿੰਨ੍ਹ ਕੋਈ ਲਾਏ ਵੇ ਆ ਬੁੱਤ ਦੀ ਤਰ੍ਹਾਂ ਵਾ, ਜਿੱਦਾਂ ਤੁਸੀਂ ਫੋਟੋ 'ਚ ਵੀ ਵੇਖ ਸਕਦੇ ਆ। ਇੱਥੋਂ ਦੋ ਕੁ ਮਿੰਟ ਦੀ ਵਾਟ 'ਤੇ ਆ। ਹੁਣ ਆਪਾਂ ਵਾਪਸੀ ਤੇ ਫਿਰ ਹੁਣ ਵੇਖ ਕੇ ਜਾਂਦੇ ਹਾਂ। ਜਾਂਦੇ ਵੇਖ ਤਾਂ ਗਏ ਸੀਗੇ, ਪਰ ਵੇਖਿਆ ਵੀ ਵਾਪਸ ਜਾਂਦੇ ਵੇਖ ਕੇ ਜਾਂਦੇ ਵੀ ਕੀ ਇੱਥੇ ਹੈ, ਕੀ ਸਿਸਟਮ।
ਆ ਇੱਦਾਂ ਦਾ ਇੱਥੇ ਬਣਿਆ ਹੋਇਆ। ਥੋੜ੍ਹਾ ਜਿਹਾ ਇੱਕ ਦੋ ਮਿੰਟ ਹੀ ਤੁਰਨਾ ਪਿਆ, ਇੱਧਰੋਂ ਆਏ ਆ। ਤੇ ਆਹ ਕੋਈ ਇਹਨਾਂ ਦਾ, ਇਹ ਕਿਸੇ ਨੂੰ ਜਾਣਕਾਰੀ ਹੋਵੇ ਤਾਂ ਦੱਸ ਸਕਦਾ ਏ। ਇਹਨਾਂ ਦੇ ਲਿਖਿਆ ਇਹ ਰਾਨੂਈ ਆ, ਇਹਦਾ ਇਤਿਹਾਸ ਲਿਖਿਆ ਵਾ, ਜੇ ਕਿਸੇ ਨੇ ਸਕਰੀਨਸ਼ਾਟ ਲੈ ਕੇ ਪੜ੍ਹਨਾ ਤਾਂ। ਸੱਤ ਜੁਲਾਈ ਦੋ ਹਜ਼ਾਰ ਇੱਕ 'ਚ ਬਣਾਇਆ ਇਹਨਾਂ ਨੇ ਇਹ। ਇਹ ਸਾਰਾ ਮੌਰੀ ਭਾਸ਼ਾ ਦੇ ਵਿੱਚ ਲਿਖਿਆ ਹੋਇਆ, ਉੱਪਰਲਾ ਤੇ ਥੱਲੇ ਵਾਲਾ ਅੰਗਰੇਜ਼ੀ ਦੇ ਵਿੱਚ ਲਿਖਿਆ ਲੱਗਦਾ। ਹੂੰ ਕਹਿੰਦੇ ਧਾਰਮਿਕ ਧਾਰਮਿਕ ਇਹਨਾਂ ਦੇ ਰਿਲੇਟਡ ਹੈ ਕੋਈ ਲਿਖਿਆ ਹੋਇਆ, ਧਾਰਮਿਕ struck religious carved structure, New Zealand Dairy Group on ਸੱਤ ਜੁਲਾਈ ਦੋ ਹਜ਼ਾਰ ਇੱਕ। ਤੇ ਉਹ ਚਾਰ ਪੰਜ ਉੱਧਰ ਹੋਰ ਲੱਗੇ ਹੋਏ ਆ, ਇਹ ਸਾਡੇ। ਆਹ ਰਸਤੇ ਦੇ ਵਿੱਚ ਪਿਆ ਇੱਕ ਸਾਈਕਲ ਦਾ ਨਮੂਨਾ। ਇਹ ਥੱਲੇ ਇਹਨਾਂ ਨੇ ਪੱਕਾ ਫਿੱਟ ਕੀਤਾ ਸੀ, ਪਰ ਥੱਲੇ ਗਲ ਗਿਆ ਦੋਵੇਂ ਟਾਇਰਾਂ ਦੇ ਕੋਲ। ਤੇ ਉਹ ਪਰਲੇ ਪਾਸੇ ਮਸ਼ਹੂਰੀ ਕੀਤੀ ਵੀ ਆ ਉਹਨਾਂ ਨੇ ਆਪਦੀ। ਤੇ ਇੱਧਰ ਸਾਰੇ ਘਰ ਬਣਨੇ ਪਰਲੇ ਪਾਸੇ, ਕੋਈ ਛੱਡਣਾ ਨਹੀਂ ਇਹਨਾਂ ਨੇ। ਇੱਧਰਲੇ ਪਾਸੇ ਵਾਈਕਾਟੋ ਰਿਵਰ। ਨਹੀਂ।
ਆਹ ਟ੍ਰੇਲ 'ਤੇ ਜਾਂਦਿਆਂ ਜਾਂਦਿਆਂ ਨੂੰ ਇੱਕ ਗੱਲ ਹੈ ਕਿ ਵੀ ਜਿੱਥੇ ਜਿੱਥੇ ਮਨੁੱਖ ਦੀ ਦਖਲ ਅੰਦਾਜ਼ੀ ਆ, ਉੱਥੇ ਚਿੜੀਆਂ ਅਤੇ ਆ ਕੁਦਰਤੀ ਜਿਹੜੇ ਪੰਛੀ ਆ, ਇਹਨਾਂ ਦੀ ਆਵਾਜ਼ ਨਹੀਂ ਸੁਣਨ ਨੂੰ ਮਿਲਦੀ। ਅਤੇ ਆਹ ਟ੍ਰੇਲ 'ਤੇ ਕੋਈ ਵੀ ਆਉਂਦਾ ਨਾ ਮੇਰਾ ਵੀਰ ਭਰਾ, ਕੋਈ ਵੀ, ਤੇ ਤੁਸੀਂ ਇੱਕ ਗੱਲ ਧਿਆਨ ਨਾਲ ਵੇਖਿਓ, ਇੱਥੇ ਬਹੁਤ ਤਰ੍ਹਾਂ ਦੇ ਪੰਛੀ ਜਿਹੜੇ ਤੁਹਾਨੂੰ ਆਵਾਜ਼ਾਂ ਸੁਣਨ ਨੂੰ ਮਿਲਦੀਆਂ, ਬਹੁਤ ਤਰ੍ਹਾਂ ਦੀਆਂ। ਆ ਹੁਣ ਵੀ ਪਿੱਛੇ ਕੋਈ ਬੋਲੀ ਜਾਂਦਾ ਇੱਕ ਪੰਛੀ। ਪਰ ਇੱਥੇ ਮੇਰੇ ਵੀਰ ਜ਼ਰੂਰ ਆਇਓ, ਬਹੁਤ ਸੋਹਣਾ ਟਰੈਲ ਆ ਇਹ। ਅਤੇ ਵਾਪਸੀ 'ਤੇ ਬਸ ਥੋੜ੍ਹਾ ਜਿਹਾ ਟਾਈਮ ਰਹਿੰਦਾ ਵਾ। ਆ ਮਗਰ ਪੰਛੀ ਬੋਲੀ ਜਾਂਦੇ ਆ, ਬਹੁਤ ਸੋਹਣਾ ਮਾਹੌਲ ਆ, ਬਹੁਤ ਵਧੀਆ ਲੱਗਦਾ ਜਿਵੇਂ ਕਦੇ ਖੜ੍ਹ ਕੇ ਸੁਣੋ ਤਾਂ।
Howdy. Remember to stay on the left too. Oh man! Whew, I made it. <laughs> Okay, so Dylan, you stay on this side and left. Morning.
ਹਾਂਜੀ ਹਾਂਜੀ।
Wow, danke.
ਲਓ ਜੀ, ਜਿੱਥੋਂ ਸ਼ੁਰੂ ਕੀਤਾ ਸੀ ਉੱਥੇ ਆ ਗਏ ਆ। ਤਾਂ ਹੁਣ ਆਪਾਂ ਵੇਖਦੇ ਹਾਂ ਅੱਗੇ ਜਾ ਕੇ, ਸਾਈਕਲ ਰੱਖਦੇ ਹਾਂ ਤੇ ਅੱਗੇ ਚੱਲਦੇ ਹਾਂ ਘਰ ਵੱਲ ਨੂੰ।
ਹਾਂਜੀ, ਇਹ ਟ੍ਰਾਇਲ ਤਾਂ ਬਹੁਤ ਵਧੀਆ ਰਿਹਾ, ਆਪਾਂ ਕਰਤਾ ਫਿਨਿਸ਼। ਪਰ ਇਹ ਜਾਂਦਿਆਂ ਨੂੰ ਤੇ ਆਉਂਦਿਆਂ ਨੂੰ ਇੱਕ ਦੋ ਗੱਲਾਂ ਵੇਖੀਆਂ ਕਿ ਵੀ ਇਹਨਾਂ ਲਿਖ ਕੇ ਵੀ ਲਾਇਆ ਇੱਥੇ ਜਦੋਂ ਸ਼ੁਰੂ ਕਰਦੇ ਆ ਜਾਂ ਦੂਜੇ ਪਾਸਿਓਂ ਕਰਦੇ ਆ ਕਿ dog must be on the leash. ਇਹਦਾ ਮਤਲਬ ਤੁਹਾਡੇ ਕੋਲ ਸੰਗਲੀ ਜਾਂ ਜਿਹੜੀ ਰੱਸੀ ਆ ਉਹ ਤੁਹਾਡੇ ਹੱਥ 'ਚ ਚਾਹੀਦੀ ਆ, ਕੁੱਤੇ ਦਾ ਪਟਾ ਜਿਹੜਾ। ਪਰ ਗੋਰੇ ਚਾਰ ਪੰਜ ਗੋਰੇ ਇੱਦਾਂ ਦੇ ਮਿਲੇ ਜਿਹਨੇ ਖੁੱਲ੍ਹੇ ਛੱਡੇ ਸੀ ਕੁੱਤੇ। ਅਤੇ ਫਿਰ ਇੱਕ ਹੋਰ ਵੀਡੀਓ ਵਿੱਚ ਲਾਉਂਦੇ ਆ ਵੀ ਉਹ ਏ ਟੀ ਵੀ ਜੀ ਆ ਜਿਹੜੀ ਫੋਰ ਵੀਲ ਡਰਾਈਵ, ਉਹ ਟਰੈਕ ਦੇ ਉੱਤੇ ਭਜਾਈ ਫਿਰਦੇ ਆ। ਇਹ ਕਹਿਣ ਦਾ ਮਕਸਦ ਇੰਨਾ ਹੀ ਹੈ ਕਿ ਵੀ ਆਪਣੇ ਲੋਕਾਂ ਨੂੰ ਥੋੜ੍ਹਾ ਜਿਹਾ ਆਪਣੇ ਬੰਦਿਆਂ ਨੂੰ ਘੱਟ ਭੰਡਿਆ ਕਰੋ। ਇਹ ਆਪਣੇ ਬੰਦੇ ਹੀ ਜ਼ਿਆਦਾ ਕਰਦੇ ਆ ਵੀ ਵਿਖਾਤੀ ਔਕਾਤ, ਫਲਾਨਾ ਕਰਤਾ, ਉਹ ਕਰਤਾ। ਇਹ ਰੂਲ ਰਾਲ ਸਾਰੇ ਹੀ ਤੋੜਦੇ ਆ। ਜਿਹੜੇ ਇੱਥੇ ਆ ਗਏ ਮੇਰੇ ਵੀਰ ਭਰਾ, ਉਹਨਾਂ ਦਾ ਜ਼ਿਆਦਾ ਪਤਾ ਇਹ ਗੱਲ ਦਾ। ਅਤੇ ਪਰ ਚਲੋ ਜਦੋਂ ਇੰਡੀਆ ਉਦੋਂ ਤਾਂ ਨਹੀਂ ਪ- ਜਾਣਕਾਰੀ ਹੁੰਦੀ, ਉਦੋਂ ਤਾਂ ਬੰਦਾ ਕਹੀ ਜਾਂਦਾ ਕਹੀ ਜਾਂਦਾ। ਪਰ ਇੱਥੇ ਬੈਠੇ ਵੀ ਜਿਹੜੇ ਕਈ ਜ਼ਿਆਦਾ ਕਹਿੰਦੇ ਆ ਵੀ ਐਂ ਕਰਤਾ, ਵਿਖਾਤੀ ਔਕਾਤ, ਫਲਾਨਾ ਕਰਤਾ। ਅਤੇ ਹਾਲਾਤ ਇੱਕ ਦੋ ਵੀਡੀਓ ਮੈਂ ਬਣਾਈਆਂ ਵਾ ਜਿਹੜੀਆਂ, ਇੱਕ ਕੁੱਤੇ ਵਾਲੀ ਬਣਾਈ ਆ, ਪਰ ਮੈਨੂੰ ਮਿਲੇ ਚਾਰ ਪੰਜ ਸੀਗੇ, ਅਤੇ ਇੱਕ ਆਹ ਏ ਟੀ ਵੀ ਵਾਲੀ ਵਿੱਚ ਜੋੜਦੇ ਵੀਡੀਓ ਤੇ ਪਹਿਲਾਂ ਤੁਸੀਂ ਵੇਖ ਲਓਗੇ, ਅਤੇ ਜਿਹੜੇ ਹਿਸਾਬ ਨਾਲ ਐਡਿਟ ਕਰਾਂਗੇ ਉਸ ਹਿਸਾਬ ਨਾਲ ਵੇਖ ਲਿਓ। ਤੇ ਉਹ ਤੁਹਾਡਾ ਵੀਡੀਓ ਵੇਖਣ ਲਈ ਬਹੁਤ ਧੰਨਵਾਦ ਹੈ, ਅਤੇ ਫਿਰ ਮਿਲਦੇ ਹਾਂ ਕਿਸੇ ਹੋਰ ਵੀਡੀਓ ਦੇ ਵਿੱਚ। ਚੰਗਾ ਜੀ, ਸਤਿ ਸ੍ਰੀ ਅਕਾਲ।